ਹਾਂਜੀ, welcome back to our YouTube channel Youth of Punjab. So ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਕਿ ਹਰ ਇੱਕ ਨੌਜਵਾਨ, ਹਰ ਇੱਕ ਮਾਂ ਪਿਓ, ਹਰ ਇੱਕ ਬੰਦਾ ਜਿਹਦੀ ਗੱਲ ਕਰਦਾ ਹੈ ਕਿ ਪੰਜਾਬ ਚੰਗਾ ਜਾਂ ਕੈਨੇਡਾ ਜਾਂ ਵਿਦੇਸ਼ ਚੰਗਾ। ਸੋ ਕਿੱਥੇ ਰਹੀਏ ਅਸੀਂ ਜਾਂ ਕਿਹੜਾ ਦੇਸ਼ ਬੈਟਰ ਆ ਸਾਡੇ ਫਿਊਚਰ ਲਈ। ਸੋ ਇਹਦੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਪੰਜਾਬ ਵਰਸਸ ਕੈਨੇਡਾ ਜਾਂ ਵਿਦੇਸ਼, ਵੀ ਪੰਜਾਬ 'ਚ ਵਧੀਆ ਜ਼ਿੰਦਗੀ ਆ ਕਈ ਲੋਕਾਂ ਦੇ ਅਨੁਸਾਰ ਜਾਂ ਕੈਨੇਡਾ ਦੇ ਵਿੱਚ। ਹਰ ਇੱਕ ਬੰਦੇ ਦਾ ਆਪਣਾ ਆਪਣਾ ਸਿਸਟਮ ਹੁੰਦਾ, ਆਪਣੀ ਆਪਣੀ ਜ਼ਿੰਦਗੀ ਹੁੰਦੀ ਆ, ਉਹਦੇ ਅਕੋਰਡਿੰਗ ਬੰਦਾ ਸੋਚਦਾ। ਪਰ ਅੱਜ ਆਪਾਂ ਇਹਦੇ ਤੇ ਪੂਰੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲੀ ਜਿਹੜੀ ਵੱਡੀ ਗੱਲ ਆ, ਪਰਿਵਾਰ ਨਾਲ ਨਾ ਹੋਣਾ, ਹਨਾ। ਪਰਿਵਾਰ ਦੀ ਜੇ ਆਪਾਂ ਗੱਲ ਕਰੀਏ, ਪਰਿਵਾਰ ਆਪਣਾ ਇੰਡੀਆ ਦੇ ਵਿੱਚ ਆਪਾਂ ਇਕੱਠੇ ਹੁੰਦੇ ਆ, ਆਪਾਂ ਨੂੰ ਕੋਈ ਵੀ ਜਿਹੜੀ ਮਤਲਬ ਸਟ੍ਰੈਸ ਆ ਜਾਂ ਕੋਈ ਵੀ ਵੱਡੀ ਗੱਲ ਆ, ਆਪਾਂ ਨੂੰ ਛੋਟੀ ਲੱਗਦੀ ਆ, ਆਪਾਂ ਨੂੰ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਆ ਤੇ ਹਰ ਚੀਜ਼ ਮਤਲਬ ਆਪਣੇ ਨਾਲ ਪਰਿਵਾਰ ਹਰ ਚੀਜ਼ ਦੇ ਵਿੱਚ ਚੱਲਦਾ। ਤੇ ਜੇ ਇਹ ਆਪਾਂ ਚੀਜ਼ ਦੇਖੀਏ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਤੁਹਾਨੂੰ ਇਕੱਲਿਆਂ ਨੂੰ ਜਾਂ ਵਿਦੇਸ਼ ਦੇ ਵਿੱਚ ਤੁਹਾਨੂੰ ਇਕੱਲਿਆਂ ਨੂੰ ਰਹਿਣਾ ਪੈਂਦਾ, ਤੁਹਾਡੇ ਨਾਲ ਪਰਿਵਾਰ ਨਹੀਂ ਹੁੰਦਾ। ਹਰ ਇੱਕ ਗੱਲ ਤੁਹਾਨੂੰ ਆਪ ਡੀਲ ਕਰਨੀ ਪੈਂਦੀ ਆ, ਚਾਹੇ ਉਹ ਤੁਹਾਡਾ ਕੰਮ ਆ, ਚਾਹੇ ਉਹ ਤੁਹਾਡੀ ਪੜ੍ਹਾਈ ਆ, ਚਾਹੇ ਉਹ ਤੁਹਾਡਾ ਕੋਈ ਵੀ ਦਿਨ ਦਾ ਕੰਮਕਾਰ ਆ, ਉਹ ਤੁਹਾਨੂੰ ਆਪੇ ਕਰਨਾ ਪੈਂਦਾ। ਤੇ ਇੰਡੀਆ ਦੇ ਵਿੱਚ ਤੁਹਾਡੇ ਘਰ ਦੇ ਹੁੰਦੇ ਆ ਹਰ ਇੱਕ ਕੰਮ ਦੇ ਨਾਲ। ਤੁਸੀਂ ਵਿਆਹ ਵੀ ਜਾਂਦੇ ਆ, ਵਿਆਹ ਸ਼ਾਦੀਆਂ ਵੀ ਚਲੇ ਜਾਂਦੇ ਆ, ਪ੍ਰੋਗਰਾਮ ਵੀ ਦੇਖਦੇ ਆ, ਸਾਰਾ ਕੁਝ ਦੇਖਦੇ ਆ, ਤੁਹਾਡੇ ਰਿਸ਼ਤੇਦਾਰ, ਪਰਿਵਾਰ, ਮਿੱਤਰ, ਉਹ ਸਾਰਾ ਕੁਝ ਛੁੱਟ ਜਾਂਦਾ। ਤੇ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀਆਂ, ਕਿਉਂਕਿ ਬਹੁਤ ਸਾਰਾ ਲੋਕ ਜਿਹੜੇ ਇਕੱਲੇ ਰਹਿੰਦੇ ਆ ਕੈਨੇਡਾ ਦੇ ਵਿੱਚ। ਸਭ ਤੋਂ ਵੱਡਾ ਜਿਹੜਾ ਪਹਿਲਾ ਫਰਕ ਆ ਉਹ ਇਹੀ ਆ ਕਿ ਇਕੱਲਾਪਣ ਜਿਹੜਾ ਬੰਦਾ ਇੱਥੇ ਫੀਲ ਕਰਦਾ ਵੀ ਇਕੱਲੇ ਨੂੰ ਸਾਰਾ ਕੁਝ ਕਰਨਾ ਪੈਂਦਾ। ਸੋ ਜੇ ਆਪਾਂ ਦੂਜੇ ਪੁਆਇੰਟ ਦੀ ਗੱਲ ਕਰੀਏ, ਦੂਜਾ ਆ ਜਾਂਦਾ ਕਮਾਈ ਤੇ ਖਰਚ। ਸੋ ਕੈਨੇਡਾ ਦੇ ਵਿੱਚ ਜਿਹੜੀ ਕਮਾਈ ਜ਼ਿਆਦਾ ਆ, ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ ਤੇ ਉਸ ਤਰੀਕੇ ਦਾ ਹੀ ਖਰਚ ਹੁੰਦਾ ਹੈ। ਜਿਹੜੀ ਵੀ ਤੁਸੀਂ ਚੀਜ਼ ਲੈਣੀ ਆ ਉਹ ਡਾਲਰਾਂ ਦੇ ਹਿਸਾਬ ਨਾਲ ਤੁਹਾਡਾ ਖਰਚਾ ਹੋਣਾ, ਰਾਈਟ। ਇੱਥੇ ਇੰਡੀਆ ਦੇ ਵਿੱਚ ਕੀ ਹੁੰਦਾ, ਇੰਡੀਆ ਦੇ ਵਿੱਚ ਕਮਾਈ ਘੱਟ ਆ, ਖਰਚੇ ਵੀ ਘੱਟ ਆ ਤੇ ਆਰਾਮ ਜ਼ਿਆਦਾ, ਆਰਾਮ ਦੀ ਜ਼ਿੰਦਗੀ ਉੱਥੇ ਜ਼ਿਆਦਾ। ਸੋ ਇਹ ਡਿਪੈਂਡ ਕਰਦਾ ਵੀ ਤੁਸੀਂ ਹੁਣ ਉਹਦੇ ਵਿੱਚੋਂ ਕੀ ਚੂਜ਼ ਕਰਦੇ ਆ ਨਾ। ਕੈਨੇਡਾ ਵਿੱਚ ਕਮਾਈ ਜ਼ਰੂਰ ਹੁੰਦੀ ਆ, ਮੰਨਦੇ ਆ, ਪਰ ਹਰ ਇੱਕ ਖਰਚਾ ਉਹਦੇ ਹਿਸਾਬ ਨਾਲ ਹੀ ਹੋਣਾ ਹੁੰਦਾ। ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਹੀ ਘੱਟ ਜ਼ਿਆਦਾ ਮਤਲਬ ਕਿ ਸੇਵਿੰਗ ਕਰ ਪਾਉਂਦੇ ਆ ਲੋਕ। ਕਮਾਉਂਦੇ ਜ਼ਰੂਰ ਆ, ਪਰ ਉਹਨਾਂ ਦੇ ਖਰਚੇ ਹੀ ਇੰਨੇ ਵੱਧ ਗਏ ਕਿ ਉਹਨਾਂ ਨੂੰ ਬਚਾਉਣ ਲਈ ਬਹੁਤ ਜ਼ਿਆਦਾ ਹਾਰਡ ਤੋੜ ਮਿਹਨਤ ਕਰਨੀ ਪੈਂਦੀ ਹੈ, ਫਿਰ ਥੋੜ੍ਹੇ ਬਹੁਤ ਜਾ ਕੇ ਪੈਸੇ ਬਚਦੇ ਆ। ਤੇ ਇੰਡੀਆ ਦੇ ਵਿੱਚ ਤੁਸੀਂ ਘੱਟ ਕਮਾਉਣੇ ਆ, ਪਰ ਤੁਸੀਂ ਘਰੇ ਆ ਕੇ ਆਪਦੀ ਰੋਟੀ ਖਾਂਦੇ ਹੋ, ਪਰਿਵਾਰ ਨਾਲ ਬਹਿੰਦੇ ਆ ਤੇ ਉੱਥੇ ਖਰਚੇ ਵੀ ਉਹੋ ਜਿਹੇ ਘੱਟ ਹੁੰਦੇ ਆ, ਤੁਹਾਡੀ ਜ਼ਿੰਦਗੀ ਉੱਥੇ ਸੌਖੀ ਲੰਘਦੀ ਹੈ। ਇੱਥੇ ਚੌਦਾਂ ਚੌਦਾਂ ਘੰਟੇ, ਬਾਰਾਂ ਬਾਰਾਂ ਘੰਟੇ, ਹੋ ਸਕਦਾ ਸੋਲਾਂ ਸੋਲਾਂ ਘੰਟੇ ਕਈ ਬੰਦੇ ਕੰਮ ਕਰਦੇ ਆ, ਸਾਰਾ ਦਿਨ ਰਾਤ ਲੱਗੇ ਰਹਿੰਦੇ ਆ। ਉਹਨਾਂ ਦੀ ਜ਼ਿੰਦਗੀ ਇੱਕ ਕੰਮ ਨਾਲ ਹੀ ਜੁੜ ਜਾਂਦੀ ਹੈ ਤੇ ਉਹਨਾਂ ਨੂੰ ਆਰਾਮ ਜ਼ਿੰਦਗੀ 'ਚ ਨਹੀਂ ਮਿਲਦਾ ਸਾਰੀ ਉਮਰ ਤੱਕ। ਤੁਸੀਂ ਇਹ ਬੰਦੇ ਵੇਖੋਗੇ ਕੈਨੇਡਾ ਦੇ ਵਿੱਚ। ਤੇ ਸੋ ਇਹ ਇੱਕ ਵੱਡਾ ਫਰਕ ਆ ਕਿ ਉੱਥੇ ਤੁਸੀਂ ਘੱਟ ਖਰਚਾ ਕਰਕੇ, ਘੱਟ ਕਮਾ ਕੇ ਵੀ ਆਰਾਮ ਦੀ ਜ਼ਿੰਦਗੀ ਲੈ ਸਕਦੇ ਆ। ਇੱਥੇ ਤੁਸੀਂ ਸਭ ਤੋਂ ਜ਼ਿਆਦਾ ਵੱਧ ਪੈਸੇ ਕਮਾਉਣੇ ਆ ਤੇ ਜ਼ਿੰਦਗੀ ਸਾਰੀ ਤੁਹਾਡੀ ਜਿਹੜੀ ਕੰਮ ਦੇ ਵਿੱਚ ਹੀ ਲੰਘ ਜਾਂਦੀ ਆ। ਸੋ ਚੌਥੀ ਜਿਹੜੀ ਗੱਲ ਆਪਾਂ ਕਰਦੇ ਆ ਕਿ ਯਾਰ ਤੁਸੀਂ ਇਹ ਦੇਖੋ ਵੀ ਜੌਬ, ਆਪਾਂ ਇੰਡੀਆ ਦੇ ਵਿੱਚ ਜੌਬ ਕਰਦੇ ਹਾਂ, ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ ਉਹ ਇੰਡੀਆ ਦੇ ਵਿੱਚ ਜੌਬ ਕਰਦਾ, ਚੰਗੀ ਨੌਕਰੀ ਕਰਦਾ, ਹਨਾ, ਥੋੜ੍ਹੀ ਬਹੁਤ ਵੀ ਮਤਲਬ ਕਿ ਕਿਤੇ ਨਾ ਕਿਤੇ ਲੱਗ ਜਾਂਦਾ, ਪਰ ਉਹ ਨੌਕਰੀ ਕਰਦਾ। ਕੈਨੇਡਾ ਦੇ ਵਿੱਚ ਕੀ ਫਰਕ ਆ ਜੌਬ ਦਾ? ਕੈਨੇਡਾ ਦੇ ਵਿੱਚ ਆ ਕੇ ਤੁਸੀਂ ਸਾਰੀ ਦੁਨੀਆ ਮੰਨ ਕੇ ਚਲੋ ਜਦੋਂ ਕੈਨੇਡਾ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਇੱਕੋ ਚੀਜ਼ ਹੀ ਕਰੀ ਜਾਂਦੀ ਆ, ਮਤਲਬ ਕਿ ਦਿਹਾੜੀ ਕਰ ਲਓ ਜਾਂ ਤੁਸੀਂ ਨੌਕਰੀ ਤਾਂ ਤੁਸੀਂ ਕਹਿ ਨਹੀਂ ਸਕਦੇ, ਉਹ ਦਿਹਾੜੀ ਹੀ ਹੁੰਦੀ ਆ ਜਦੋਂ ਆਪਾਂ ਜਾਂਦੇ ਆ ਕਿਤੇ, ਰਾਈਟ? ਕੰਮ ਕਰਦੇ ਆ, ਲੇਬਰ ਟਾਈਪ ਕੰਮ ਕਰਦੇ ਆ ਸਾਰੇ ਜਾਣੇ। ਤੇ ਇੱਥੇ ਆ ਕੇ ਮੈਂ ਬੜੇ ਬੰਦੇ ਵੇਖੇ ਆ ਜਿਹੜੇ ਚੰਗੇ ਚੰਗੇ ਚਲੋ ਪੈਸੇ ਕਮਾਉਂਦੇ, ਪਰ ਨਾਲ ਉਬਰ ਵੀ ਕਰੀ ਜਾਂਦੇ ਆ। ਸੋ ਇੱਥੇ ਉਹ ਨੌਕਰੀਆਂ ਨਹੀਂ ਹੈਗੀਆਂ, ਇੱਥੇ ਲੇਬਰ ਜ਼ਿਆਦਾ। ਸੋ ਆਪਣੇ ਲੋਕ ਜ਼ਿਆਦਾ ਇੱਥੇ ਲੇਬਰ ਕਰਦੇ ਆ। ਕੇ ਕੈਨੇਡਾ, ਇੰਡੀਆ ਦੇ ਵਿੱਚ ਰਹਿ ਕੇ ਤੁਸੀਂ ਉੱਥੇ ਕੋਈ ਜੌਬ ਕਰ ਸਕਦੇ ਆ, ਵਧੀਆ ਨੌਕਰੀ ਜਿਹੜੀ ਵਾਈਟ ਕਾਲਰ ਜੌਬ ਹੁੰਦੀ ਆ। ਬਹੁਤ ਸਾਰੇ ਜਿਹੜੇ ਆਪਣੇ ਪੜ੍ਹੇ ਲਿਖੇ ਅੱਜ ਕੱਲ੍ਹ ਨੌਜਵਾਨਾਂ ਜਾਂ ਨਵੀਂ ਜਨਰੇਸ਼ਨ ਆ, ਉਹ ਨੌਕਰੀਆਂ ਕਰਦੀ ਆ ਉੱਥੇ, ਤੇ ਇੱਥੇ ਆ ਕੇ ਕੀ ਕਰਦੇ ਆ? ਸਿਰਫ ਲੇਬਰ। ਸੋ ਇਹ ਨੌਕਰੀਆਂ ਦਾ ਵੀ ਬਹੁਤ ਵੱਡਾ ਫਰਕ ਆ। ਅਗਰ ਤੁਸੀਂ ਇੱਥੇ ਆ ਕੇ ਲੇਬਰ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਇੰਡੀਆ ਰਹਿ ਕੇ ਆਪਦੀ ਵਾਈਟ ਕਾਲਰ ਜੌਬ ਕਰਨੀ ਚਾਹੁੰਦੇ ਹੋ ਤੇ ਘੱਟ ਪੈਸੇ ਕਮਾਉਣੇ ਆ, ਬਟ ਇੱਥੇ ਤੁਹਾਨੂੰ ਲੇਬਰ ਵੀ ਕਰਨੀ ਪੈਂਦੀ ਆ। ਤੇ ਜਿਹੜੀ ਤੀਜੀ ਗੱਲ ਹੈਗੀ ਆ ਘਰ ਦੀ ਸੋਚ। ਕੈਨੇਡਾ ਦੇ ਵਿੱਚ ਆ ਕੇ ਬੰਦਾ ਇਹ ਸੋਚਦਾ ਰਹਿੰਦਾ ਕਿ ਯਾਰ ਮੈਂ ਘਰ ਬਣਾਉਣਾ, ਘਰ ਬਣਾਉਣਾ। ਜਦੋਂ ਪਹਿਲੇ ਦਿਨ ਤੁਸੀਂ ਇੱਥੇ ਆਉਣੇ ਹੋ, ਤੁਹਾਨੂੰ ਇਹੀ ਸੋਚ ਲੱਗ ਜਾਂਦੀ ਕਿ ਤੁਸੀਂ ਕਿਵੇਂ ਸੈਟਲ ਹੋਣਾ, ਤੁਸੀਂ ਆਪਦਾ ਘਰ ਕਿਵੇਂ ਲੈਣਾ। ਪਰ ਇੰਡੀਆ ਦੇ ਵਿੱਚ ਤੁਹਾਡੇ ਕੋਲੇ ਆਲਰੇਡੀ ਘਰ ਹੁੰਦਾ, ਤੁਸੀਂ ਉਹਨੂੰ ਛੱਡ ਕੇ ਆਉਣੇ ਹੋ, ਰਾਈਟ? ਸੋ ਕੈਨੇਡਾ ਦੇ ਵਿੱਚ ਆ ਕੇ ਫਰਕ ਇਹ ਹੈ ਵੀ ਤੁਹਾਨੂੰ ਘਰ ਬਣਾਉਣਾ ਪੈਂਦਾ, ਆਪ ਬਿਲਡ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਸਾਰੀ ਸਾਰੀ ਉਮਰ ਘਰ ਨੂੰ ਛੁਡਾਉਂਦਿਆਂ ਲੰਘ ਜਾਂਦੀ ਆ। ਸੋ ਘਰ ਨੂੰ ਬਣਾਉਣਾ ਹੀ ਇੱਕ ਕੈਨੇਡਾ ਆ ਕੇ ਇੱਕ ਬੰਦੇ ਦੀ ਜਿਹੜੀ ਗੋਲ ਆ ਜਾਂ ਸੋਚ ਰਹਿ ਜਾਂਦੀ ਆ, ਤੇ ਉਹ ਇੰਡੀਆ 'ਚ ਤੁਹਾਡੇ ਕੋਲ ਆਲਰੇਡੀ ਹੁੰਦਾ। ਇਹ ਫਰਕ ਹੈ ਇੱਥੇ ਇੱਕ ਵੱਡਾ। ਤੇ ਪੰਜਵਾਂ ਜਿਹੜਾ ਫਰਕ ਲੱਗਾ ਮੈਨੂੰ ਕਿ ਇੱਥੇ ਆ ਕੇ ਲੋਕ ਇਕੱਲੇ ਬੜੇ ਹੋ ਜਾਂਦੇ ਆ, ਉਹਨਾਂ ਨੂੰ ਸਾਰਾ ਕੁਝ ਮਤਲਬ ਖਾਣਾ ਪੀਣਾ ਆਪ ਬਣਾਉਣਾ ਪੈਂਦਾ। ਉਹਦੇ ਕਰਕੇ ਜਦੋਂ ਮਤਲਬ ਕਿ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਕੰਮ ਤੋਂ ਆਉਂਦੇ ਆ, ਖਾਣਾ ਪੀਣਾ ਬਣਾਉਣਾ ਤਾਂ ਕਈ ਵਾਰ ਦਿਲ ਨਹੀਂ ਕਰਦਾ, ਤਾਂ ਭੁੱਖੇ ਵੀ ਸੌਂ ਜਾਂਦੇ ਆ, ਠੀਕ ਹੈ। ਤੇ ਸੁਬਾਹ ਉੱਠ ਕੇ ਵੀ ਕਈ ਵਾਰੀ ਬਹੁਤ ਜਾਣੇ ਦੇਖਿਆ ਮੈਂ ਕਿ ਭੁੱਖੇ ਪੇਟ ਜਾਣਾ ਪੈਂਦਾ ਤੁਹਾਨੂੰ, ਕਿਉਂਕਿ ਖਾਣ ਲਈ ਤੁਹਾਡਾ ਬਣਾਉਣ ਨੂੰ ਦਿਲ ਨਹੀਂ ਹੁੰਦਾ ਤੇ ਟਾਈਮ ਵੀ ਤੁਹਾਡੇ ਕੋਲੇ ਓਨਾ ਨੂੰ ਹੁੰਦਾ, ਨੀਂਦ ਵੀ ਤੁਹਾਨੂੰ ਆ ਰਹੀ ਹੁੰਦੀ ਹੈ ਤੇ ਕੰਮ ਤੇ ਵੀ ਜਾਣਾ ਹੁੰਦਾ, ਫਿਰ ਤੁਸੀਂ ਖਾਣਾ ਕਈ ਵਾਰੀ ਸਕਿੱਪ ਕਰ ਦਿੰਦੇ ਆ। ਤੇ ਜੇ ਤੁਸੀਂ ਇੰਡੀਆ 'ਚੋਂ, ਇੰਡੀਆ ਦੇ ਵਿੱਚ ਤੁਸੀਂ ਉੱਠਣ ਸਾਰ ਤੁਹਾਨੂੰ ਘਰ ਦੇ ਤੁਹਾਡੇ ਪੇਰੈਂਟਸ ਜਾਂ ਤੁਹਾਡੀ ਸਿਸਟਰ ਜਾਂ ਤੁਹਾਡਾ ਕੋਈ ਵੀ ਹੈ ਨਾ ਘਰ ਦਾ ਮੈਂਬਰ ਤੁਹਾਡੇ ਲਈ ਖਾਣਾ ਬਣਾ ਦਿੰਦਾ। ਉੱਥੇ ਆਪਣਾ ਹਜੇ ਕਲਚਰ ਇੱਦਾਂ ਹੀ ਹੈ ਕਿ ਤੁਹਾਨੂੰ ਇੱਕ ਜਣਾ ਸਾਰਿਆਂ ਨੂੰ ਖਾਣਾ ਬਣਾ ਕੇ ਦੇ ਦਿੰਦਾ। ਸੋ ਉਹ ਜ਼ਿੰਦਗੀ ਵੀ ਬੜੀ ਸੌਖੀ ਲੱਗਦੀ ਹੈ ਇੱਥੇ। ਉਹ ਬਹੁਤ ਵੱਡਾ ਮਤਲਬ ਕਿ ਇੱਕ ਅਹਿਮ ਅਹਿਮੀਅਤ ਚੀਜ਼ ਕਹਿ ਸਕਦਾ ਮੈਂ ਇੱਥੇ ਕਿ ਖਾਣਾ ਬਣਾਉਣਾ ਜਾਂ ਖਾਣਾ ਖਾਣਾ ਟਾਈਮ 'ਤੇ, ਉਹ ਚੀਜ਼ ਬਹੁਤ ਘੱਟ ਮਿਲਦੀ ਹੈ ਤੁਹਾਨੂੰ ਕੈਨੇਡਾ ਦੇ ਵਿੱਚ। ਅਤੇ ਇੰਡੀਆ ਦੇ ਵਿੱਚ ਰਹਿ ਕੇ ਤੁਸੀਂ ਆਪਦੀ ਜ਼ਿੰਦਗੀ 'ਚ ਫੂਡ ਦਾ ਆਨੰਦ ਲੈ ਸਕਦੇ ਆ, ਆਪਦੇ ਖਾਣੇ ਦਾ ਆਨੰਦ ਲੈ ਸਕਦੇ ਆ, ਜਿਹੜਾ ਕੋਈ ਤੁਹਾਡਾ ਦਿਲ ਕਰਦਾ ਟਾਈਮ ਟੂ ਟਾਈਮ ਤੁਹਾਡੇ ਘਰੇ ਬਣ ਜਾਂਦਾ, ਤੁਸੀਂ ਖਾ ਲੈਂਦੇ ਹੋ, ਰਾਈਟ? ਆ ਦੋਸਤੋ, ਇਹ ਗੱਲ ਸੱਚੀ ਹੈ ਕਿ ਕੈਨੇਡਾ ਬਹੁਤ ਵਧੀਆ, ਬਹੁਤ ਚੰਗੀ ਗੱਲ ਆ, ਸਾਰਿਆਂ ਨੂੰ ਕੈਨੇਡਾ ਆਉਣਾ ਚਾਹੀਦਾ। ਪਰ ਮੈਂ ਇਹ ਗੱਲ ਕਰਦਾ ਕਿ ਤੁਸੀਂ ਦੇਖੋ ਕਿ ਤੁਸੀਂ ਤੁਹਾਨੂੰ ਕੀ ਚਾਹੀਦਾ ਲਾਈਫ ਦੇ ਵਿੱਚ, ਤੁਸੀਂ ਕੀ ਚਾਹੁੰਦੇ ਹੋ। ਤੁਸੀਂ ਨੌਕਰੀ ਕਰਨਾ ਚਾਹੁੰਦੇ ਹੋ, ਆਰਾਮ ਚਾਹੁੰਦੇ ਹੋ ਜ਼ਿੰਦਗੀ 'ਚ? ਤੁਹਾਡੇ ਕੋਲੇ ਪਰਮਾਤਮਾ ਨੇ, ਬਹੁਤ ਲੋਕ ਇਹੋ ਜਿਹੇ ਕਿ ਜਿਨ੍ਹਾਂ ਕੋਲੇ ਬਹੁਤ ਕੁਝ ਦਿੱਤਾ ਪਰਮਾਤਮਾ ਨੇ, ਉਹ ਪਤਾ ਨਹੀਂ ਕਿਸੇ ਹੋਰ ਨੂੰ ਦੇਖ ਕੇ ਕਿਸੇ ਹੋਰ ਦੀ ਰੇਸ ਦੇ ਵਿੱਚ ਦੌੜੀ ਜਾਂਦੇ ਆ ਵੀ ਹਾਂ ਯਾਰ ਮੈਂ ਵੀ ਮਤਲਬ ਕਿ ਇਹ ਕਰ ਲਵਾਂ। ਪਰ ਜਦ ਕਿ ਪਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੁੰਦਾ, ਤੁਸੀਂ ਉਹਦਾ ਆਨੰਦ ਹੀ ਨਹੀਂ ਮਾਣ ਪਾਉਂਦੇ। ਤੁਹਾਨੂੰ ਹੋਰ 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 ਬਣਾਉਣ ਦੀ ਜਿਹੜੀ ਲਾਲਸਾ ਲੱਗੀ ਰਹਿੰਦੀ ਆ, ਪਰ ਤੁਹਾਨੂੰ ਦੱਸਦਾ ਹੀ ਨਹੀਂ ਕਿ ਤੁਹਾਡੇ ਕੋਲੇ ਕੀ ਆ। ਸੋ ਜੇ ਤੁਹਾਡੇ ਕੋਲੇ ਪਰਮਾਤਮਾ ਨੇ ਆਲਰੇਡੀ ਇਨਕਮ ਦਾ ਸਾਧਨ ਦਿੱਤਾ ਹੋਇਆ, ਤੁਸੀਂ ਬੜੀ ਵਧੀਆ ਜ਼ਿੰਦਗੀ ਆਪਦੇ ਪਰਿਵਾਰ ਨਾਲ ਗੁਜ਼ਾਰ ਸਕਦੇ ਹੋ। ਤੁਹਾਡੇ ਕੋਲੇ ਇੰਨੀ ਕੁ ਇਨਕਮ ਹੈਗੀ ਹੈ ਕਿ ਤੁਸੀਂ ਆਪਦੇ ਮੈਡੀਕਲ ਐਮਰਜੈਂਸੀ ਬਿੱਲ ਪੇ ਕਰ ਸਕਦੇ ਆ, ਤੁਹਾਡੇ ਕੋਲੇ ਹਰ ਚੀਜ਼ ਤੁਹਾਡੇ ਘਰੇ ਰਹਿਣ ਲਈ ਹੈਗੀ ਆ ਜਾਂ ਤੁਹਾਨੂੰ ਪਹਿਨਣ ਲਈ ਹੈਗੀ ਆ, ਤਾਂ ਤੁਸੀਂ ਮਤਲਬ ਕਿ ਦੇਖੋ ਦੇਖ ਲੋਕ ਕੈਨੇਡਾ ਬਹੁਤ ਜ਼ਿਆਦਾ ਮੂਵ ਹੋਏ ਆ ਕਿ ਹਾਂ ਯਾਰ ਉਹ ਚਲਾ ਗਿਆ, ਮੈਂ ਵੀ ਚਲਾ ਜਾਵਾਂ, ਤੇ ਯਾਰ ਪਤਾ ਨਹੀਂ ਉੱਥੇ ਜਾ ਕੇ ਕੀ ਆ। ਸੋ ਇੰਡੀਆ ਦੀ ਜ਼ਿੰਦਗੀ ਵੀ ਬਹੁਤ ਬਿਹਤਰ ਆ, ਬਹੁਤ ਕੁਛ ਹੈਗਾ, ਬਟ ਜੇ ਕਿਸੇ ਦਾ ਨਹੀਂ ਸਰਦਾ, ਕਿਸੇ ਨੂੰ ਨਹੀਂ ਇਨਕਮ ਹੈਗੀ ਬਿਲਕੁਲ ਉੱਥੇ, ਤਾਂ ਉਹਦਾ ਆਉਣਾ ਸੁਭਾਵਿਕ ਬਣਦਾ ਵੀ ਆਓ ਇੱਥੇ ਕਮਾਈ ਕਰੋ ਤੇ ਆਪਦੀ ਜ਼ਿੰਦਗੀ ਗੁਜ਼ਾਰੋ, ਪਰ ਇੱਥੇ ਜ਼ਿੰਦਗੀ ਇੰਨੀ ਆਸਾਨ ਨਹੀਂ ਹੈਗੀ। ਸੋ ਹੋਰ ਵੀ ਬਹੁਤ ਸਾਰੇ ਡਿਫਰੈਂਸ ਹੈਗੇ ਆ ਪੰਜਾਬ ਤੇ ਕੈਨੇਡਾ ਦੇ, ਹਨਾ। ਪੰਜਾਬ ਦਾ ਕਲਚਰ ਕਿੰਨਾ ਵਧੀਆ, ਆਪਣੇ ਉੱਥੇ ਲੋੜ ਪੈਣ ਤੇ ਹਰ ਇੱਕ ਬੰਦਾ ਹੈਲਪ ਲਈ ਖੜਾ ਹੋ ਜਾਂਦਾ। ਕੈਨੇਡਾ 'ਚ ਤੁਸੀਂ ਜੇ ਬਿਮਾਰ ਹੋ ਜਾਂਦੇ ਹੋ ਜਾਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਬੰਦਾ ਤੁਹਾਡੇ ਕੋਲ ਦੋ ਜਾਂ ਚਾਰ ਘੰਟੇ ਆ ਸਕਦਾ, ਉਸ ਤੋਂ ਵੱਧ ਬੰਦਾ ਤੁਹਾਡੇ ਕੋਲੇ ਆ ਨਹੀਂ ਸਕਦਾ। ਇੰਡੀਆ ਦੇ ਵਿੱਚ ਤੁਹਾਡੇ ਕੋਲੇ ਕਿਸੇ ਬੰਦੇ ਨੇ ਟਾਈਮ ਦੀ ਕੀਮਤ ਨਹੀਂ ਮੰਗੀ ਕਿ ਹਾਂ ਵੀ ਟਾਈਮ ਦੀ ਕੀਮਤ ਆ, ਮੈਂ ਤੇਰੇ ਕੋਲੇ ਬੈਠਾ ਜਾਂ ਤੇਰੇ ਕੋਲੇ ਖੜਾ ਜਾਂ ਤੇਰੇ ਕੋਲੇ ਆਇਆ, ਮੈਨੂੰ ਇਹਦੀ ਕੀਮਤ ਅਦਾ ਕਰ। ਕੈਨੇਡਾ ਦੇ ਵਿੱਚ ਤੁਹਾਡੇ ਕੋਲੇ ਬੰਦਾ ਕੋਈ ਇੱਕ ਦਿਨ ਨਹੀਂ ਰਹਿ ਸਕਦਾ, ਇਹ ਸੱਚਾਈ ਆ। ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ। ਮੈਡੀਕਲ ਦੀ ਜਿਹੜੀ ਫੈਸਿਲਿਟੀ ਆ ਉਹ ਇੰਡੀਆ ਦੇ ਵਿੱਚ ਸਭ ਤੋਂ ਬੈਸਟ ਆ, ਰਾਈਟ? ਤੁਹਾਨੂੰ ਔਨ the spot ਤੁਹਾਨੂੰ ਮੈਡੀਕਲ ਜਿਹੜੀ ਫੈਸਿਲਿਟੀ ਮਿਲਦੀ ਹੈ। ਜੇ ਤੁਹਾਡੇ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਕੈਨੇਡਾ ਜੇ ਹੈਗੇ ਆ, ਕੈਨੇਡਾ ਤੁਹਾਡਾ ਇਲਾਜ ਫ੍ਰੀ ਹੋ ਸਕਦਾ, ਪਰ ਤੁਹਾਨੂੰ ਜਿਹੜੀ ਅਪਾਇੰਟਮੈਂਟ ਲੈਣੀ ਹੈ ਜਾਂ ਤੁਸੀਂ ਕੋਈ ਡਾਕਟਰ ਨੂੰ ਮਿਲਣਾ, ਉਹਦੇ ਲਈ ਤੁਹਾਨੂੰ ਬਹੁਤ ਲੰਬਾ ਟਾਈਮ ਵੇਟ ਕਰਨੀ ਪੈਂਦੀ ਆ। ਇੱਕ ਸੱਚ ਆ, ਉਦੋਂ ਨੂੰ ਬੰਦਾ ਹੋ ਸਕਦਾ ਇਹੋ ਜਿਹੀ ਐਮਰਜੈਂਸੀ 'ਚ ਹੋਵੇ ਕਿ ਉਹਦੀ ਮੌਤ ਵੀ ਹੋ ਸਕਦੀ ਆ, ਪਰ ਤੁਹਾਨੂੰ ਜਿਹੜੀ ਮੈਡੀਕਲ ਅਸਿਸਟੈਂਟ ਉਹ ਨਹੀਂ ਮਿਲੇਗੀ ਸੇਮ ਟਾਈਮ, ਤੁਹਾਨੂੰ ਦਿਨ ਦਾ, ਤੁਹਾਨੂੰ ਮਹੀਨਿਆਂ ਦਾ ਵੇਟ ਕਰਨਾ ਪੈ ਸਕਦਾ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵਧੀਆ ਨੇ ਤੇ ਇੱਥੇ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਮਾੜੀਆਂ, ਤੇ ਕੁਛ ਚੀਜ਼ਾਂ ਕੈਨੇਡਾ ਦੇ ਵਿੱਚ ਵਧੀਆ ਨੇ, ਪੰਜਾਬ 'ਚ ਨਹੀਂ ਹੈਗੀਆਂ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਉਹ ਕੈਨੇਡਾ ਦੇ ਵਿੱਚ ਸੇਫ ਫੀਲ ਕਰਦੇ ਆ, ਪੰਜਾਬ ਦੇ ਵਿੱਚ ਨਹੀਂ ਫੀਲ ਕਰਦੇ। ਸੋ ਇਹ ਇਹ ਡਿਪੈਂਡ ਕਰਦਾ ਕਿ ਹਨਾ ਤੁਸੀਂ ਕਿੱਦਾਂ ਤੇ ਤੁਸੀਂ ਕੀ ਸੋਚਦੇ ਆ। ਬਟ ਦੋਵੇਂ ਹੀ ਕੰਟਰੀਆਂ ਬਹੁਤ ਵਧੀਆ, ਦੋਵੇਂ ਹੀ ਮਤਲਬ ਕਿ ਜਗ੍ਹਾ ਰਹਿਣ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦੀ ਲਾਈਫ ਚਾਹੁੰਦੇ ਆ। ਸੋ ਸੋ ਮੈਂ ਐਂਡ ਤੇ ਇਹੀ ਕਹੂੰਗਾ ਕਿ ਤੁਸੀਂ ਕਿੱਧਰ ਫਿੱਟ ਹੁੰਦੇ ਹੋ ਜਾਂ ਤੁਹਾਨੂੰ ਕੀ ਬੈਟਰ ਹੈਗਾ, ਤੁਸੀਂ ਉਹ ਚੂਜ਼ ਕਰੋ, ਨਾ ਕਿ ਤੁਸੀਂ ਕਿਸੇ ਨੂੰ ਦੇਖਾ ਦਿਖਾਈ ਦੇ ਲਈ ਆਪਦੀ ਜ਼ਿੰਦਗੀ ਨੂੰ ਬਦਲੋ, ਕਿ ਤੁਸੀਂ ਕਿਸੇ ਨੂੰ ਦੇਖ ਕੇ ਆਪਦੀ ਜ਼ਿੰਦਗੀ ਬਦਲ ਲਈ ਜਾਂ ਆਪਦੀ ਜ਼ਿੰਦਗੀ ਦਾ ਰਾਹ ਬਦਲ ਲਏ। ਤੁਹਾਨੂੰ ਕੀ ਫਿੱਟ ਹੈ, ਤੁਸੀਂ ਉਹਦੇ ਉੱਤੇ ਕੰਮ ਕਰੋ ਬਸ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇਦਾਂ ਦੀਆਂ ਹੋਰ ਵੀ ਵੀਡੀਓ ਤੁਹਾਡੇ ਅੱਗੇ ਲੈ ਕੇ ਆਵਾਂਗੇ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।